ਸਤਿ ਸ੍ਰੀ ਅਕਾਲ ਦੋਸਤੋ, ਡਬਲ ਐਫ ਜੀ ਦੇਸੀ ਚੂਜ਼ਾ, ਜੋ ਕਿ ਸਰਦੀ ਦਾ ਮੌਸਮ ਚੱਲ ਰਿਹਾ ਹੈ, ਤਾਂ ਸਰਦੀ ਦੇ ਮੌਸਮ ਵਿੱਚ ਦੇਸੀ ਚੂਜ਼ੇ ਨੂੰ ਬਚਾਉਣ ਲਈ ਕੀ ਕੀ ਕੰਮ ਕਰਨੇ ਜ਼ਰੂਰੀ ਹਨ, ਤਾਂ ਇਸ ਵੀਡੀਓ 'ਚ ਪੂਰੀ ਤਰ੍ਹਾਂ ਦੱਸਿਆ ਜਾਵੇਗਾ। ਤਾਂ ਵੀਡੀਓ ਨੂੰ ਪੂਰਾ ਦੇਖੋ ਤਾਂ ਜੋ ਸਮਝ ਆ ਸਕੇ। ਸਭ ਤੋਂ ਪਹਿਲਾਂ ਜਿੱਥੇ ਵੀ ਦੇਸੀ ਚੂਜ਼ਾ ਰਹਿ ਰਿਹਾ ਹੈ, ਜਿਹੜੀ ਵੀ ਜਗ੍ਹਾ 'ਤੇ ਰਹਿ ਰਿਹਾ ਹੈ, ਤਾਂ ਥੱਲੇ ਲੱਕੜ ਦਾ ਬੂਰਾ ਪਾਓ। ਬੂਰਾ ਪਾਉਣ ਨਾਲ ਅੰਦਰ ਦੀ ਗਰਮੈਸ਼ ਬਣੀ ਰਹਿੰਦੀ ਹੈ। ਤਾਂ ਸਰਦੀ ਦੇ ਮੌਸਮ ਵਿੱਚ ਬਲਬ ਵਗੈਰਾ ਦਾ ਪ੍ਰਬੰਧ ਕਰੋ, ਡਬਲ ਬਲਬ ਲਗਾ ਦਿਓ ਜਾਂ ਇੱਕ ਦੋ ਹੀਟਰ ਅੰਦਰ ਲਗਾ ਦਿਓ ਤਾਂ ਜੋ ਅੰਦਰ ਦਾ ਤਾਪਮਾਨ ਬਣਾ ਰਹਿ ਸਕੇ। ਤਾਂ ਸਰਦੀ ਦੇ ਮੌਸਮ ਵਿੱਚ ਫਾਰਮ ਦੇ ਆਲੇ ਦੁਆਲੇ ਡਬਲ ਪਰਦੇ ਲਗਾਓ ਤਾਂ ਜੋ ਬਾਹਰ ਦੀ ਠੰਡ ਜਾਂ ਠੰਡੀ ਹਵਾ ਅੰਦਰ ਨਾ ਆ ਸਕੇ, ਤਾਂ ਮੁਰਗੇ ਨੂੰ ਕੋਈ ਬਿਮਾਰੀ ਨਾ ਲੱਗ ਸਕੇ। ਤਾਂ ਠੰਡ ਕਾਰਨ ਜਲਦੀ ਹੀ ਮੁਰਗੇ ਨੂੰ ਬਿਮਾਰੀ ਲੱਗਣ ਦਾ ਡਰ ਹੁੰਦਾ ਹੈ। ਤਾਂ ਦੇਸੀ ਚੂਜ਼ੇ ਨੂੰ ਪ੍ਰੋਪਰ ਅਤੇ ਪੂਰੀ ਹੀ ਫੀਡ ਪਾਉਂਦੇ ਰਹੋ। ਫੀਡ ਵੱਧ ਪਾਉਣ ਨਾਲ ਦੇਸੀ ਚੂਜ਼ੇ ਨੂੰ ਕਦੇ ਨਹੀਂ ਬਿਮਾਰੀ ਲੱਗੇਗੀ। ਤਾਂ ਦੇਸੀ ਚੂਜ਼ੇ ਦਾ ਵੱਧ ਫੀਡ ਖਾਣ ਨਾਲ ਸਰੀਰ ਵੀ ਗਰਮ ਰਹੇਗਾ। ਤਾਂ ਫੀਡ ਪੂਰੀ ਹੀ ਸਰਦੀ ਦੇ ਮੌਸਮ ਵਿੱਚ ਦੇਸੀ ਚੂਜ਼ੇ ਨੂੰ ਦਿਓ। ਜੇ ਫੀਡ ਘੱਟ ਪਾਓਗੇ ਤਾਂ ਦੇਸੀ ਚੂਜ਼ੇ ਨੂੰ ਬਿਮਾਰੀ ਲੱਗਣ ਦਾ ਵੀ ਡਰ ਹੋ ਸਕਦਾ ਹੈ। ਤਾਂ ਦੇਸੀ ਚੂਜ਼ੇ ਨੂੰ ਇੱਧਰ ਗਰਮ ਪਾਣੀ ਹੀ ਪਿਲਾਉਂਦੇ ਰਹੋ, ਤਾਜ਼ਾ ਅਤੇ ਗਰਮ ਪਾਣੀ ਹੀ ਪਿਲਾਓ, ਬਲਕਿ ਠੰਡਾ ਪਾਣੀ ਨਾ ਪਿਲਾਓ। ਠੰਡਾ ਪਾਣੀ ਪਿਲਾਉਣ ਨਾਲ ਦੇਸੀ ਚੂਜ਼ੇ ਨੂੰ ਬਿਮਾਰੀ ਲੱਗਣ ਦਾ ਡਰ ਹੋ ਸਕਦਾ ਹੈ। ਤਾਂ ਗਰਮ ਹੀ ਦੇਸੀ ਚੂਜ਼ੇ ਨੂੰ ਪਾਣੀ ਹੀ ਪਿਲਾਉਂਦੇ ਰਹੋ। ਤਾਂ ਹੋਰ ਵੀ ਤੁਹਾਨੂੰ ਵੀਡੀਓ 'ਚ ਅੱਗੇ ਤੋਂ ਅੱਗੇ ਦੱਸਿਆ ਜਾਵੇਗਾ। ਤਾਂ ਵੀਡੀਓ ਨੂੰ ਅੱਗੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਮੁਰਗੀ ਪਾਲਣ ਵਾਲੇ ਸੱਜਣਾ ਵੀਰਾਂ ਨੂੰ ਪਤਾ ਚੱਲ ਸਕੇ ਕਿ ਸਰਦੀ ਦੇ ਮੌਸਮ ਵਿੱਚ ਦੇਸੀ ਚੂਜ਼ੇ ਨੂੰ ਬਚਾਉਣ ਲਈ ਕੀ ਕੀ ਕੰਮ ਕਰਨੇ ਜ਼ਰੂਰੀ ਹਨ। ਤਾਂ ਇੱਕ ਦੇਸੀ ਇਲਾਜ ਹੈ ਸਰਦੀ ਦੇ ਮੌਸਮ ਵਿੱਚ, ਤਾਂ ਲਸਣ ਵਗੈਰਾ ਜ਼ਰੂਰ ਦੇਸੀ ਚੂਜ਼ੇ ਨੂੰ ਪਾਉਂਦੇ ਰਹੋ। ਸਰਦੀ ਦੇ ਮੌਸਮ ਵਿੱਚ ਲਸਣ ਵਗੈਰਾ ਪਾਉਣ ਨਾਲ ਕਦੇ ਵੀ ਦੇਸੀ ਚੂਜ਼ੇ ਨੂੰ ਬਿਮਾਰੀ ਨਹੀਂ ਆ ਸਕਦੀ।
ਤਾਂ ਲਸਣ ਉਂਝ ਵੀ ਕਾਫੀ ਬਿਮਾਰੀਆਂ ਦੇ ਲਈ ਲਾਭਦਾਇਕ ਹੁੰਦਾ ਹੈ। ਤਾਂ ਮੁਰਗੇ ਨੂੰ ਲਸਣ ਹਫ਼ਤੇ 'ਚ ਦੋ ਤਿੰਨ ਵਾਰ ਖਵਾਉਂਦੇ ਰਹੋ।